ਘੱਟ ਸਮੇਂ ਵਾਲੀਆਂ ਵੈਰਾਈਟੀਆਂ ਵੀਰੇ, 1509 ਲਾਈਏ ਜਾਂ 1847 ਲਾਈਏ? ਅੱਜ ਦੀ ਵੀਡੀਓ ਇਹਨਾਂ ਲਈ ਆ ਮੇਨ, ਤੇ ਬਾਕੀ ਫੁੱਲ ਵੀਡੀਓ ਚੈਨਲ ਤੇ ਪਈ ਆ। ਮੇਨ ਮੇਨ ਦੱਸ ਦਈਏ ਜੇ ਆਪਾਂ, 1509 ਤੇ 1847 ਦੇ ਵਿੱਚ ਪਨੀਰੀ ਲਾਉਣ ਦਾ ਸਮਾਂ ਬਈ 10 ਜੂਨ ਤੋਂ ਬਾਅਦ ਤੁਸੀਂ ਕਦੋਂ ਵੀ ਲਾ ਸਕਦੇ ਹੋ। 1847 ਨੂੰ 8 ਜੂਨ ਤੋਂ ਬਾਅਦ ਕਦੇ ਵੀ ਲਾ ਸਕਦੇ ਹੋ। ਇਹ ਯੂਨੀਵਰਸਿਟੀ ਦਾ ਨਹੀਂ, ਇਹ ਜੱਟਾਂ ਦਾ ਅੰਕੜਾ ਮਾਝੇ ਮਾਲਵੇ ਦੁਆਬੇ ਦਾ ਕੱਢਿਆ ਹੋਇਆ ਸਾਰਾ। ਤਕਰੀਬਨ ਐਵਰੇਜ ਆ 1.5 ਨੰਬਰ ਪਾਣੀ ਤੱਕ ਹੋ ਜਾਂਦੀਆਂ ਨੇ ਦੋਨੇ ਵੈਰਾਈਟੀਆਂ। ਸ਼ਰਤ ਕੀ ਹੈ? ਤੁਹਾਡੇ ਕੋਲੇ ਨਹਿਰੀ ਪਾਣੀ ਹੋਣਾ ਚਾਹੀਦਾ। ਜੇ ਨਹਿਰੀ ਪਾਣੀ ਨਹੀਂ ਹੈਗਾ ਤਾਂ 1 ਨੰਬਰ ਪਾਣੀ ਤੁਹਾਡੇ ਕੋਲੇ ਲਾਜ਼ਮੀ ਹੈ, ਜ਼ਰੂਰੀ ਹੈ। ਝਾੜ ਐਵਰੇਜ 25 ਕੁਇੰਟਲ, ਇਹਦਾ 27 ਕੁਇੰਟਲ ਵੀਰੇ। ਰੇਟ 2700 ਤੋਂ ਲੈ ਕੇ 3200 ਰੁਪਈਆ ਲੱਗਦਾ। 1847 ਦਾ 2600 ਤੋਂ ਲੈ ਕੇ 3100। ਜੇ ਐਵਰੇਜ ਅੰਕੜਾ ਕੱਢੀਏ ਤਾਂ 3000 ਰੁਪਈਆ ਤੇ ਇਹਦਾ 2900, 100 200 ਵੱਧ ਵੀ ਸਕਦਾ, ਘੱਟ ਵੀ ਸਕਦਾ। ਤਾਂ ਐਵਰੇਜ 75,000 ਰੁਪਈਏ ਦੀ ਨਿਕਲਦੀ ਹੈ ਵੀਰੇ, ਇਹ 78,300 ਦੀ ਨਿਕਲਦੀ ਹੈ 1847। 18,000 ਰੁਪਈਆ ਖਰਚਾ ਆਉਂਦਾ ਦੋਨਾਂ ਦੇ ਉੱਤੇ। ਤਾਂ ਜਿਹੜੀ ਤੁਸੀਂ ਲਾਉਣੀ ਹੈ, ਮੈਨੂੰ ਕਮੈਂਟ ਜ਼ਰੂਰ ਕਰਿਓ ਕਿਹੜੀ ਵੈਰਾਈਟੀ ਘੱਟ ਸਮੇਂ ਦੀ ਲਾ ਰਹੇ ਹੋ, 1847 ਜਾਂ 1509। 1692 ਨੂੰ ਘੰਡੀ ਰੋਗ ਥੋੜਾ ਜ਼ਿਆਦਾ ਆਉਂਦਾ, ਤੇ ਕਮੈਂਟ ਜ਼ਰੂਰ ਕਰਿਓ।